ਫੁਲਕਾਰੀ।
ਧੀਰ ਸਾਹਿਬ।
ਬਹੁਤ ਬਹੁਤ ਮੁਬਾਰਕ। ਇਹ ਅਵੀ ਸੰਧੂ ਦੀ ਪਹਿਲੀ ਕਿਤਾਬ ਹੈ ਤੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਤੇ ਸਾਡੇ ਉਸ ਤੋਂ ਬਾਅਦ ਰਜਿੰਦਰ ਕੌਰ ਜੀ, ਬੋਲੀਆਂ, ਟੱਪੇ ਤੇ ਗੀਤ ਉਹਨਾਂ ਨੇ ਬੜੇ ਕਮਾਲ ਦੇ ਸਿਰਜੇ ਨੇ। ਮੈਂ ਉਸ ਕਿਤਾਬ ਦੀ ਜਦੋਂ ਇਹ ਬਣ ਰਹੀ ਸੀ ਤੇ ਮੈਂ ਉਹਦਾ ਗਵਾਹ ਰਿਹਾ। ਬਹੁਤ ਕਮਾਲ ਦੇ ਟੱਪੇ, ਬੋਲੀਆਂ ਤੇ ਗੀਤ ਨੇ ਰਜਿੰਦਰ ਕੌਰ ਜੀ। ਇਹ ਤੇਰਾ ਸਿੰਘ ਚੰਨ ਜੀ ਦੇ ਨਾਲ ਉਦੋਂ ਚਿੱਠੀਆਂ ਲਿਖਦੇ ਹੁੰਦੇ ਸੀਗੇ ਤੇ ਉਹ ਹੱਥ ਨਾਲ ਲਿਖ ਕੇ ਡਾਕ ਦੇ ਵਿੱਚ ਤੇ ਪਾਉਣੀਆਂ। ਤੇ ਹੁਣ ਕਾਰਜਕਾਰਨੀ ਦੇ ਸਾਰੇ ਮੈਂਬਰ ਪਿਛਲੇ ਪਾਸੇ ਆ ਜਾਣ, ਪ੍ਰਧਾਨਗੀ ਮੰਡਲ ਸੱਜ ਜਾਵੇ। ਹਾਂ, ਤੇ ਇਸ ਤੋਂ ਬਾਅਦ ਸਨਮਾਨ ਉਹਨਾਂ ਸ਼ਖਸੀਅਤਾਂ ਦਾ ਵੀ ਹੋਣਾ ਜਿਨ੍ਹਾਂ ਨੇ, ਜਿਹੜੇ ਸਾਡੇ ਰਾਹ ਦਸੇਰੇ ਬਣੇ ਨੇ, ਜਿਨ੍ਹਾਂ ਨੇ ਸਾਨੂੰ ਵਿੱਤੀ ਸਹਿਯੋਗ ਦਿੱਤਾ, ਇਖਲਾਕੀ ਸਹਿਯੋਗ ਦਿੱਤਾ, ਸਾਡੀ ਬਾਂਹ ਫੜੀ ਹੈ, ਸਾਨੂੰ ਸਲਾਹ ਮਸ਼ਵਰੇ ਦਿੱਤੇ ਨੇ ਤੇ ਸਾਡੀ ਪਿੱਠ ਤੇ ਹੱਥ ਰੱਖਿਆ। ਉਹਨਾਂ ਸ਼ਖਸੀਅਤਾਂ ਨੂੰ ਅਸੀਂ ਸਨਮਾਨਿਤ ਕਰਨਾ ਤੇ ਇੱਕ ਫੋਟੋ ਤੋਂ ਬਾਅਦ ਦੁਬਾਰਾ ਹਾਜ਼ਰ ਹੁੰਦੇ ਹਾਂ।
ਇੱਧਰ ਆਓ ਜੀ, ਇੱਧਰ ਆਓ ਜੀ, ਇੱਥੇ ਬੈਠੋ।
ਥੋੜਾ ਪਿੱਛੇ ਹੋ ਜਾ ਵੀਰ, ਪਿੱਛੇ ਵੀ ਖਿੱਚ ਰਹੇ ਫੋਟੋ।
ਨਹੀਂ, ਮੈਂ ਖਿਆਲ ਨਹੀਂ ਕਰ ਰਿਹਾ।
ਹਾਂ, ਦੇਖ ਲਿਆ ਕਰੋ ਨਾ।
ਹਾਂ, ਕਰ ਲਿਆ, ਕਰ ਲਿਆ। ਇਹ ਫੋਟੋ ਦੇਖ ਕੇ ਇੰਝ ਲੱਗ ਰਿਹਾ ਸੀ ਜਿਵੇਂ ਉਹ 10ਵੀਂ ਦੇ ਜਦੋਂ ਹੁੰਦਾ ਨਾ ਪੇਪਰ ਕਹਿੰਦਾ ਤੇ ਉਹ ਫੇਅਰਵੈਲ ਜੀ ਹੁੰਦੀ ਹੈ, ਤਾਂ ਫਿਰ ਫੋਟੋਆਂ ਲੱਗਦੀਆਂ ਸੱਜੇ ਤੋਂ ਖੱਬੇ, ਰੋਲ ਨੰਬਰ 35, 36। ਤੇ ਲਓ ਜੀ, ਹੁਣ ਚਾਰ ਮਤੇ ਜਿਹੜੇ ਹੈਗੇ ਨੇ ਉਹ ਪੇਸ਼ ਕੀਤੇ ਜਾਣੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਮਤਾ ਹੈ, ਸੁਖਵਿੰਦਰ ਸਿੱਧੂ ਜੀ ਪੜ੍ਹਨਗੇ, ਚੰਡੀਗੜ੍ਹ ਦੀ ਪ੍ਰਸ਼ਾਸਕੀ ਭਾਸ਼ਾ ਪੰਜਾਬੀ ਬਣਾਉਣ।